ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। You talk to me, I am here.
Now you are
ਪਿੱਛੇ ਹੋ ਜਾਓ। Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ ਪਿੱਛੇ ਹੋ ਜਾਓ। ਤੂੰ ਵੀਡੀਓ ਬਣਾ ਯਾਰ, ਪੀਟੀਸੀ ਵਾਲੇ ਨੂੰ ਬੁਲਾ, ਸਭ ਬੁਲਾ।
ਉਹਨਾਂ ਨੂੰ ਬੁਲਾ ਲਓ।
ਸਾਰੇ ਚੈਨਲਾਂ ਨੂੰ ਬੁਲਾ ਲਓ ਜੀ, ਸਾਰੇ ਚੈਨਲਾਂ ਵਾਲਿਆਂ ਨੂੰ ਬੁਲਾ ਲਓ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਬੈਠੋ।
Not in front of the cameras. ਤੁਸੀਂ ਆਪਣਾ ਵਕੀਲ, ਐਡਵੋਕੇਟ ਬਣਾਉਣਾ, ਬੁਲਾ ਲਓ ਉਹਨੂੰ, ਸਾਰਾ ਦੱਸ ਦੇ, ਡਾਕੂਮੈਂਟਸ ਹੋਣੇ, ਕਿਹੜੀ ਗੱਲ ਹੈ?
ਤੁਸੀਂ ਰਿਕਾਰਡ ਕਰੋ। ਤੁਸੀਂ ਬਹਿ ਤਾਂ ਜਾਓ।
ਮੈਂ ਬੈਠਦਾ, ਪਰ ਆ ਬੰਦ ਕਰੋ।
ਬੈਠੋ, ਕੋਈ ਬੰਦ ਨਹੀਂ ਕਰਨਾ।
I will again suggest.
ਤੁਸੀਂ ਵੀਡੀਓ ਬਣਾਈ ਚੱਲੋ ਜੀ। ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ, ਮੀਡੀਆ ਦੀ ਨੂੰ।
ਘਰ ਦੇ ਵਿੱਚ ਰੇਡ ਕਰਨ ਆਏ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ ਮਜੀਠੀਆ ਦੀ ਹੋ ਗਈ ਤੂੰ ਤੂੰ ਮੈਂ, ਕਿਹਾ ਕਿ ਮੇਰੀ ਘਰਵਾਲੀ ਦੇ ਨਾਲ ਮਿਸਬਿਹੇਵ ਨਾ ਕਰੋ। ਤੁਹਾਨੂੰ ਦੱਸਦੇ ਕਿ ਹੁਣੇ-ਹੁਣੇ ਵੱਡੀ ਖਬਰ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਨੇ ਰੇਡ ਮਾਰੀ ਹੈ ਤੜਕੇ ਤੜਕੇ, ਜਿਸ ਦੇ ਵਿੱਚ ਤੀਹ ਵਿਜੀਲੈਂਸ ਦੇ ਵੱਡੇ ਅਫਸਰ ਰੇਡ ਕਰਨ ਪਹੁੰਚੇ ਨੇ ਮਜੀਠੀਆ ਦੇ ਘਰ, ਤਾਂ ਜਿਸ ਤੋਂ ਬਾਅਦ ਕਾਫੀ ਮਾਹੌਲ ਗਰਮਾ ਗਰਮੀ ਹੋ ਗਿਆ। ਮਜੀਠੀਆ ਤੇ ਵਿਜੀਲੈਂਸ ਅਧਿਕਾਰੀਆਂ ਦੇ ਵਿਚਕਾਰ ਤੂੰ ਤੂੰ ਮੈਂ ਹੋ ਗਈ ਤੇ ਜਿਸ ਤੋਂ ਬਾਅਦ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਵਿਜੀਲੈਂਸ ਦੇ ਅਧਿਕਾਰੀਆਂ ਦਾ, ਕਿਉਂਕਿ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਧੱਕੇ ਦੇ ਨਾਲ ਵਿਜੀਲੈਂਸ ਦੇ ਅਧਿਕਾਰੀ ਉਹਨਾਂ ਦੇ ਘਰ ਦੇ ਵਿੱਚ ਵੜ ਗਏ ਨੇ ਤੇ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਹੈ। ਤੇ ਇਸ ਰੇਡ ਤੇ ਬੋਲਦਿਆਂ ਹੋਇਆਂ ਮਜੀਠੀਆ ਨੇ ਕਿਹਾ ਕਿ ਉਹਨਾਂ ਨੇ ਪਹਿਲੇ ਹੀ ਪੋਸਟ ਕਰਕੇ ਦੱਸ ਦਿੱਤਾ ਸੀ ਕਾਫੀ ਦਿਨ ਪਹਿਲਾਂ ਕਿ ਜਦੋਂ ਨਸ਼ਿਆਂ ਦੇ ਝੂਠੇ ਕੇਸ ਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਮੇਰੇ ਖਿਲਾਫ ਕੁਝ ਨਹੀਂ ਲੱਭਿਆ, ਤਾਂ ਹੁਣ ਮੇਰੇ ਖਿਲਾਫ ਇੱਕ ਝੂਠਾ ਨਵਾਂ ਕੇਸ ਦਰਜ ਕਰਨ ਦੀ ਤਿਆਰੀ ਹੈ। ਤਾਂ ਜਿਸ ਤੋਂ ਬਾਅਦ ਅੱਜ ਦੇਖ ਲਓ ਕਿ ਰੇਡ ਪੈ ਗਈ ਹੈ ਵਿਜੀਲੈਂਸ ਦੀ।
ਤੀਹ ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਵੜੇ ਨੇ।
ਕੋਈ ਕਾਰਨ ਦੱਸਿਆ ਗਿਆ ਕਿਸ ਮਾਮਲੇ ਦੇ ਵਿੱਚ ਇਹ ਜਾਂਚ ਕੀਤੀ ਗਈ, ਰੇਡ ਕੀਤੀ ਗਈ ਹੈ?
ਕੋਈ ਕੁਝ ਨਹੀਂ ਦੱਸਿਆ ਹੈ, ਧੱਕਾ ਮਾਰ ਕੇ ਅੰਦਰ ਗੁੱਸ- ਅੰਦਰ ਵੜੇ ਨੇ।
ਮੈਂ ਵੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਮੈਨੂੰ ਵੀ ਧੱਕਾ ਮਾਰ ਕੇ ਬਾਹਰ ਕੱਢਿਆ ਗਿਆ। ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ।
ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਇਹ ਸਾਡਾ ਪ੍ਰਾਈਵੇਟ ਘਰ ਹੈ, ਜੋ ਮਰਜ਼ੀ ਅੰਦਰ ਆਏ। ਤੁਸੀਂ ਪਲੀਜ਼ ਅੰਦਰ ਆਓ। ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਘਰ ਦੇ ਅੰਦਰ ਆਏ ਨੇ।
ਫਿਰ ਕਟਾ ਦਿਓ।
ਕਹਿਣੀ ਤਾਂ ਤੁਸੀਂ ਬਿਠਾ ਲਓ।
ਮੈਂ ਮੈਡਮ ਨੂੰ ਬੁਲਾ ਦਿਓ ਤੁਸੀਂ।
ਅਸੀਂ ਤਾਂ ਕੁਝ ਕਰ ਰਹੇ ਨਹੀਂ, ਕੁਝ ਨਹੀਂ ਕਰ ਰਹੇ, ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਸਾਹਮਣੇ ਬੈਠੇ, ਮੈਂ ਕਹਿ ਤਾ।
ਨਹੀਂ, ਬਿਲਕੁਲ ਦਿਓ।
ਆ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ ਤੁਹਾਨੂੰ ਲੱਗ।
ਆ ਬੰਦੇ ਦਾ।
ਤੁਸੀਂ ਅਰੈਸਟ ਕਰਨਾ ਕਰੋ।
ਕਿਸ ਮਾਮਲੇ 'ਚ
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਇੱਕ ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। You talk to me, I am here.
ਕਿਸੇ ਦਾ ਨਾਮ ਪੁੱਛਣਾ ਥ੍ਰੈਟ?
ਨਹੀਂ, this is because ਜੇ ਤੁਹਾਡੀ ਟੋਨ ਹੈ ਨਾ ਜੀ, ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ।
ਸਾਰੇ ਸੁਣ ਰਹੇ ਮੇਰੇ।
ਉਹ ਹਮੇ- ਨਹੀਂ ਨਹੀਂ ਅੱਛਾ, so how are you asking him?
Again request.
Okay.
ਹਾਂ, the M L A here, I am here, I'm a former minister. ਤੁਸੀਂ ਦੱਸੋ ਗੱਲ।
One minute.
With due respect.
With due respect, ji, can I talk first? I'm a lady. I have been told thirty people have entered my house, pushed their way through. I was down.
I don't know who-
Excuse me, can I finish talking? No. Please let me finish talking. The right way.
One minute, Ji.
I am sorry, ਮੈਂ ਪਹਿਲਾਂ ਪਹਿਲਾਂ ਵੀ Sahib he is a very good orator.
I don't know who you are. No, no.
ਪਿਛਲੇ ਵੀਹ ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ।
ਨਹੀਂ ਨਹੀਂ।
No,
ਅੱਛਾ ਅੱਛਾ
ਵੀ Appreciate.
no. I am.
ਹੋ ਕਿਹਨੇ ਮੇਰੇ ਦਰਵਾਜ਼ੇ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
Just one minute.
ਆਪਾਂ ਕੋਲ
ਤੁਹਾਨੂੰ ਕਿਹਾ ਗਿਆ ਕਿ ਦੋ
Excuse me.
ਆਪਾਂ ਅਦਾਲਤ ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਮਿੰਟ ਬੈਠੋ, ਮਿਲਾ ਦਿੰਨੇ। ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ
No, no, no.
ਹਾਂ, ਬਸ ਠੀਕ।
ਵੀ ਜਾਓਗੇ, ਉਹ ਤੇ ਕੋਈ
ਹਾਂ, ਪਲੀਜ਼।
Can excuse me.
problem ਨਹੀਂ। ਹਾਂ।